ਜੱਗੇ ਓਏ, ਓ ਜੱਗੇ, ਜੱਗੇ, ਚਾਚਾ, ਓ ਚਾਚਾ।
ਓ ਹਾਂ ਸੁੱਖੇ।
ਚਾਚਾ, ਜੱਗਾ ਕਿੱਥੇ ਆ?
ਉਹ ਤਾਂ ਗਿਆ ਹੋਇਆ ਅੜੀਆਂ ਨਾਲ, ਅੱਧੀ ਰਾਤ ਹੋ ਗਈ, ਹਜੇ ਤੱਕ ਘਰ ਨਹੀਂ ਆਇਆ।
ਓ ਚੱਲ ਕੋਈ ਨਹੀਂ ਚਾਚਾ, ਜਵਾਨੀ ਐ, ਲੈਣ ਦੇ ਨਜ਼ਾਰੇ। ਓ ਵੈਸੇ ਵੀ ਜਵਾਨੀ ਘਰੇ ਰਾਤਾਂ ਕੱਟਣ ਨੂੰ ਥੋੜੀ ਹੁੰਦੀ ਆ, ਲੈਣ ਦੇ ਨਜ਼ਾਰੇ। ਤੂੰ ਤਾਂ ਸਾਰਾ ਕੁਝ ਦੇਖ ਦੂਖ ਲਿਆ ਹੈ। ਹੈਂ? ਕੀ ਆਂਦਾ?